ਸਮਰਾਲਾ ਸ਼ਹਿਰ ਦੇ ਨਵੇਂ ਬੱਸ ਸੱਡੇ ਦੀ ਹਾਲਤ ਬਹੁਤ ਸਾਲਾਂ ਤੋਂ ਤਰਸਯੋਗ ਬਣੀ ਹੋਈ ਹੈ। ਸਮਰਾਲਾ ਦੇ ਨਵੇਂ ਬੱਸ ਸੱਡੇ ਦੇ ਵਿੱਚ ਨਗਰ ਕੌਂਸਲ ਲੱਖਾਂ ਰੁਪਏ ਖਰਚ ਚੁੱਕੀ ਹੈ ਪਰ ਇਸ ਤੋਂ ਕਦੀ ਆਮਦਨ ਨਹੀਂ ਲੈ ਪਾਈ ਅਤੇ ਨਾ ਹੀ ਇਸ ਦਾ ਵਿਕਾਸ ਕਰ ਲੋਕਾਂ ਨੂੰ ਕੋਈ ਰੋਜ਼ਗਾਰ ਦੇਣ ਵਿੱਚ ਕਾਮਯਾਬ ਹੋ ਪਾਈ ਹੈ। ਕਿਉਂਕਿ ਇਸ ਬੱਸ ਸੱਡੇ ਦੇ ਵਿੱਚ ਬੱਸਾਂ ਦੇ ਘੱਟ ਆਉਣ ਕਾਰਨ ਬੱਸ ਸੱਡਾ ਕਾਮਯਾਬ ਨਹੀਂ ਹੋ ਪਾਇਆ। ਸਮਰਾਲਾ ਦੇ ਨਵੇਂ ਬੱਸ ਸਟੈਂਡ ਤੇ ਵਿੱਚ ਕਰੀਬ 22 ਸਾਲ ਤੋਂ ਨਿੱਜੀ ठेकेदार ਦੀ ਲੇਬਰ ਰਹਿ ਰਹੀ ਹੈ ਅਤੇ ਗੰਦਗੀ ਦੇ ਢੇਰ ਜਗ੍ਹਾ-ਜਗ੍ਹਾ ਤੇ ਸਮਰਾਲਾ ਬੱਸ ਸਟੈਂਡ ਵਿੱਚ ਲੱਗ ਚੁੱਕੇ ਹਨ। ਇਹ ਬੱਸ ਸਟੈਂਡ ਸਨ 1990 ਵਿੱਚ 2.5 ਤੋਂ 3 ਏਕੜ ਜ਼ਮੀਨ ਵਿੱਚ ਬਣਾਇਆ ਗਿਆ ਸੀ ਅਤੇ ਕੁਝ ਸਾਲ ਚੱਲਣ ਤੋਂ ਬਾਅਦ ਇਹ ਬੱਸ ਸਟੈਂਡ ਬੰਦ ਹੋ ਗਿਆ। ਸਾਲ 2018 ਦੇ ਵਿੱਚ ਨਗਰ ਕੌਂਸਲ ਦੇ ਸਾਧਕਾ ਪ੍ਰਧਾਨ ਲਾਲਾ ਮੰਗਤ ਰਾਏ ਵੱਲੋਂ ਇਸ ਨੂੰ ਦੁਬਾਰਾ ਲੱਖਾਂ ਰੁਪਏ ਖਰਚ ਕਰਕੇ ਬਣਾਇਆ ਗਿਆ ਪਰ ਇਸ ਨੂੰ ਸਹੀ ਢੰਗ ਨਾਲ ਨਗਰ ਕੌਂਸਲ ਨਹੀਂ ਚਲਾ ਸਕੀ। ਇਹ ਸਮਰਾਲਾ ਸ਼ਹਿਰ ਦੇ ਨੇਤਾਵਾਂ ਅਤੇ नगर काउंसिल दी ناکامی ਦਰਸਾਉਂਦਾ ਹੈ ਰਿਪੋਰਟ ਜਨ ਕਲਿਆਣ ਟੀਵੀ ਪੱਤਰਕਾਰ ਹਨੀਸ਼ ਕੌਸ਼ਲ ਸਮਰਾਲਾ ਕੀ ਨਾਮ ਤੋਂ ਬਈ ਗਗਨਦੀਪ ਸ਼ਰਮਾ ਚੇਅਰਮੈਨ ਸਮਰਾਲਾ ਸੋਸ਼ਲ ਵੈਲਫੇਅਰ ਸੁਸਾਇਟੀ ਸਰਮਾ ਜੀ ਜੇ ਬਸ ਅੱਡੇ ਆ ਪਰ ਖੜੇ ਹੈ ਇਹ ਨਵਾਂ ਬਸ ਅੱਡਾ ਜੋ ਨਾਮ ਲਈ ਬਸ ਅੱਡਾ ਕਹਿ ਸਕਦੇ ਆ ਪਸ਼ੂ ਘਰ ਆ ਗੰਦੀ ਰੇ ਟੇਲ ਲੱਗੇ ਨੇ ਕੀ ਕਹਿਣਾ ਚਾਹੁੰਦੇ ਦੇਖੋ ਜੀ ਇਹ ਸ਼ਹਿਰ ਦੀ ਇੱਕ ਪ੍ਰਾਈਮ ਲੈਂਡ ਆ ਜਿਹਨੂੰ ਨਵੇਂ ਬਸ ਸਟੈਂਡ ਦੇ ਤੌਰ ਤੇ ਸਰਕਾਰ ਨੇ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ ਇਨਫਰਾਸਟ੍ਰਕਚਰ ਵੀ ਦਿੱਤਾ ਦੁਕਾਨਾਂ ਵਗੈਰਾ ਬਣਾਈਆਂ ਪਰ ਸਿੱਧੇ ਸਿੱਧੇ ਤੌਰ ਤੇ ਸਮਰਾਲੇ ਸ਼ਹਿਰ ਤੇ ਬੀਤਰਾਂ ਦੀ ਨਲਾਕੀ ਕਰਕੇ ਪ੍ਰਸ਼ਾਸਨ ਦੀ ਨਲਾਕੀ ਕਰਕੇ ਅੱਜ ਇਹ ਇੱਕ ਖੰਡਰ ਤੇ ਆਮ ਜਿਵੇਂ ਟੱਪਰੀਵਾਸ ਲੋਕਾਂ ਦੀ ਰਹਿਸ਼ ਲੇਬਰ ਵਗੈਰਾ ਜੰਗਲਾਂ ਦੇ ਲਈ ਆਵਾਰਾ ਪਸ਼ੂਆਂ ਦੇ ਲਈ ਇੱਕ ਢੱਡੇ ਤੋਂ ਵੱਧ ਕੁਝ ਨਹੀਂ ਰਹਿ ਗਿਆ ਤੇ ਬਿਲਡਿੰਗ ਖੰਡਰ ਹੋ ਚੁੱਕੀ ਆ ਆ ਦੁਕਾਨਾਂ ਦੇ ਜਿੰਨੇ ਵੀ ਜਿਨ੍ਹਾਂ ਤੋਂ ਸ਼ਹਿਰ ਦੀ ਨਗਰ ਕੌਂਸਲ ਨੂੰ ਬੜੀ ਆਮਦਨ ਹੋਣੀ ਸੀ ਸ਼ਹਿਰ ਦੀ ਇੱਕ ਡਵੈਲਪਮੈਂਟ ਹੋਣੀ ਸੀ ਲੋਕਾਂ ਨੂੰ ਰੋਜ਼ਗਾਰ ਮਿਲਨੇ ਸੀ ਉਹ ਸਾਰੇ ਹੀ ਅਜ ਇੱਕ ਖੰਡਰ ਤੋਂ ਵੱਧ ਹੋਰ ਕੁਝ ਨਹੀਂ ਹੈਗਾ। ਸੋ ਬੜੀ ਮੰਦ ਭੱਗੀ ਗੱਲ ਹੈ ਤੇ ਬਹੁਤ ਅਫਸੋਸਨਾ ਕਹਿਣਾ ਪੈ ਰਿਹਾ ਵੀ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ। ਸਰਕਾਰ ਦਾ ਇਹ ਵੀ ਗੱਲ ਕਹਿਣਾ ਹੈ ਕਿ ਸਾਡੇ ਕੋਲ ਦੱਕ ਨਗਰ ਕੋਈ ਪਹੁੰਚ ਨਹੀਂ ਕਰਦੀ। ਦੇਖੋ ਇਹ ਆਪਣੇ ਆਪ ਦੇ ਵਿੱਚ ਇੱਕ ਰਾਸ ਦੀ ਇਤਿਹਾਸ ਹੋਈ ਨਹੀਂ ਦੋਨੇ ਤਰ੍ਹਾਂ ਦੀ ਸਟੇਟਮੈਂਟ। ਜਿਹੜੇ ਲੋਕਾਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਆਪਣੀ ਜਵਾਬਦੇਹੀ ਆਪ ਤੈਅ ਕਰਨੀ ਪੈਣੀ ਹੈ। ਇਹ ਕੋਈ ਤਰੀਕਾ ਨਹੀਂ ਹੈਗਾ। ਨੁਮਾਇੰਦਿਆਂ ਦੇ ਕੋਲ ਲੋਕਾਂ ਨੇ ਜਾਣਾ ਹੁੰਦਾ ਕਿਸੇ ਇਹ ਜੀ ਗੱਲ ਦੇ ਲਈ ਧਿਆਨ ਚ ਲਿਆਉਣੀ ਜਿਹੜੀ ਆਮ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਆ ਰਹੀ ਮਤਲਬ ਕੋਈ ਕਿਸੇ ਮੰਨ ਲਓ ਕੋਈ ਜੁਰਮ ਹੋ ਰਿਹਾ ਕੋਈ ਲੁਕਮਾ ਸ਼ਿਫਮਾ ਹੋ ਰਿਹਾ ਉਹਦੀਆਂ ਚੀਜ਼ਾਂ ਦੇ ਲਈ ਤਾਂ ਲੋਕ ਜਾਣ ਨੂੰ ਮੈਂ ਤੇ ਕੋਈ ਇਹਦਾ ਦਿਨ ਦਿਹਾੜੇ ਚਿੱਟੇ ਚਾਨਣ ਦੇ ਵਿੱਚ ਸ਼ਹਿਰ ਦੇ ਵਿੱਚ ਪ੍ਰਾਪਰਟੀ ਪਈ ਆ ਨਵੇਂ ਬਸਟੈਂਡ ਦਾ ਸਭ ਨੂੰ ਪਤਾ ਆ ਮੌਜੂਦਾ ਸਰਕਾਰ ਦੇ ਨੁਮਾਇੰਦੇ ਇਲੈਕਸ਼ਨ ਦੇ ਟਾਈਮ ਦੇ ਵਿੱਚ ਜਦੋਂ ਵੀ ਕਦੇ ਚੋਣ ਦੀਆਂ ਡਿਬੇਟਸ ਹੁੰਦੀਆਂ ਸੀ ਇਹ ਇਸਿਊ ਨੂੰ ਲੈ ਕੇ ਇਲੈਕਸ਼ਨ ਲੜੀ ਆ ਇਹ ਇਸਿਊ ਤੇ ਅਸੀਂ ਉਦੋਂ ਵੀ ਬਹੁਤ ਵਾਰੀ ਇਹ ਇਸ ਇਸ਼ੂ ਨੂੰ ਰੇਜ਼ ਕੀਤਾ ਕਿ ਇਹ ਬਹੁਤ ਮਾੜੀ ਹਾਲਤ ਦੇ ਵਿੱਚ ਆ ਅਰਜ 2-3 ਸਾਲ ਦੇ ਸਮਾਂ ਬੀਤਣ ਤੋਂ ਬਾਅਦ ਵੀ ਇਵਨ ਕਿ ਮੇਰੇ ਇੱਥੇ ਸਮਰਾਲੇ ਦੇ ਪੱਤਰਕਾਰ ਭਾਈਚਾਰੇ ਨੇ ਵੀ ਕਈ ਵਾਰੀ ਇਹ ਮੁੱਦੇ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਪਰ ਕੋਈ ਹੱਲ ਨਹੀਂ ਕੋਈ ਗੱਲ ਨਹੀਂ ਫਿਰ ਉਹ ਤੋਂ ਬਾਅਦ ਇਹ ਕਹਿਣਾ ਅੱਜ ਦੀ ਤਰੀਕ 'ਚ ਕਿ ਮੇਰੇ ਧਿਆਨ 'ਚ ਨਹੀਂ ਕੋਈ ਲਿਆਇਆ ਇਹ ਤੋਂ ਵੱਧ ਮੰਦ ਭਾਗੀ ਇਲਾਕੇ ਦੇ ਲਈ ਹੋਰ ਕੋਈ ਸਟੇਟਮੈਂਟ ਹੋ ਨਹੀਂ ਸਕਦਾ ਇਹ ਕੱਲ-ਕੱਲ ਗਏ ਨਗਰ ਕੌਂਸਲਰਸ ਵੱਲ ਧਿਆਨ ਨਾ ਦੇਣਾ ਪਸ਼ੂਕਰ ਬਣਨ ਦੇ ਕੋਈ ਚੱਕਰ ਨਹੀਂ ਪਰ ਵਿਕਾਸ ਵੱਲ ਦੇਖਣਾ ਨਾ ਦੇਖਣਾ ਇਹ ਨਗਰ ਕੌਂਸਲ ਦੀ ਜੋ 17 ਐਮਸੀ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜ਼ਿੰਮੇਵਾਰੀ ਤਾਂ ਜੀ ਲੋਕਾਂ ਦੀ ਬਣਦੀ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਇਹ ਜਿਹੜੇ ਲੀਡਰ ਉਹਨਾਂ ਨੇ ਚੁਣੇ ਹੋਏ ਨੇ ਇਹਨਾਂ ਨੂੰ ਨੋਟੀਫਾਈ ਕਰਨ ਅਗਲੀ ਵਾਰ ਨੂੰ ਜਦੋਂ ਵੀ ਕਰੇ ਇਹ ਉਹਨਾਂ ਦੇ ਦਰਵਾਜ਼ੇ ਵਿੱਚ ਆਮ ਸਮਾਜ ਦੇ ਵਿੱਚ ਜਾਣਗੇ ਉਹਨਾਂ ਦੇ ਨੁਮਾਇੰਦੇ ਬਣ ਕੇ ਤਾਂ ਉਹਨਾਂ ਨੂੰ ਸਵਾਲ ਕਰਨ ਉਹਨਾਂ ਨੂੰ ਉਹਨਾਂ ਦੀ ਬਣਦੀ ਜਗ੍ਹਾ ਤੇ ਭੇਜਣ ਕਿਉਂਕਿ ਇਹ ਹੁਣ ਇਸ ਲਾਇਕ ਤਾਂ ਰਹੇ ਨਹੀਂ ਕਿ ਪ੍ਰਸ਼ਾਸਨ ਦੇਖ ਸਕਣ ਸ਼ਹਿਰ ਦੀ ਕੋਈ ਤਰੱਕੀ ਦੇਖ ਸਕਣ ਇਹਨਾਂ ਨੂੰ ਆਪਣੇ ਆਪਣੇ ਘਰੇ ਬੈਠ ਜਾਣਾ ਚਾਹੀਦਾ ਜਦੋਂ ਆ ਫੋਕੀ ਚੌਧਰ ਲਈ ਲੀਡਰੀ ਕਰਨੀ ਆ ਫਿਰ ਉਹ ਲੋਕਾਂ ਦਾ ਤਾਂ ਉਹਦੇ ਚ ਕਾਣ ਹੋਊਗਾ ਹੀ ਤੇ ਫਿਰ ਨਤੀਜਾ ਤੁਹਾਡੇ ਸਾਹਮਣੇ ਪਰ ਸੰਭਾਲਿਆ ਨਵਾਂ ਬਣ ਸਕਦਾ ਕਿ ਬਹੁਤ ਦੇਰ ਤੋਂ ਬੰਦ ਹੋ ਕੇ ਉੱਥੇ ਪ੍ਰਵਾਸੀ ਮਜ਼ਦੂਰਾਂ ਦੇ ਉਹ ਰੇਲ ਰੰਗ ਅੱਡਾ ਬੰਦ ਹੋ ਕੇ ਤੇ ਕੰਟ੍ਰੈਕਟਰ ਲੱਗੇ ਕਿ ਨੇ ਸੱਕਰੀਆਂ ਦਾ ਕੰਮ ਹੋਣਾ ਕੀ ਜਣਾ ਚਾਹੀਦਾ हां ਜਿਹੜਾ ਇਹ ਬਸ ਡਾ ਸੀਗਾ ਇਹ ਪਹਿਲਾਂ ਯੂਜ਼ ਹੋ ਰਿਹਾ ਸੀਗਾ ਅੱਜ ਕੱਲ ਨਹੀਂ ਹੋ ਰਿਹਾ ਕਿਉਂਕਿ ਬਸ ਆਪਨੇ ਬਾਈਪਾਸ ਬਣ ਚੁੱਕਿਆ ਪਰ ਜਿਹੜਾ ਉੱਥੇ ਪ੍ਰਵਾਸੀ ਮਜ਼ਦੂਰ ਇੱਕ ਸਾਡਾ ਰਹਿਣ ਬਸੇ ਦਾ ਬਣਿਆ ਉੱਥੇ ਕੁਝ ਲੋਕ ਆ ਕੇ ਰਹਿ ਰਹੇ ਆ ਤੇ ਬਾਕੀ ਸਾਫ ਸਵੈ ਦੀ ਵੀ ਕੁਝ ਲੋੜ ਹੈਗੀ ਆ ਉਹਨੂੰ ਅਸੀਂ ਕੁਝ ਦਿਨਾਂ ਵਿੱਚ ਹੀ ਉਹਨੂੰ ਅਪਰੂਵ ਕਰ ਦੇਵਾਂਗੇ ਤਾਂ ਕਿ ਅਸੀਂ ਇੱਥੇ ਇੱਕ ਪ੍ਰੋਜੈਕਟ ਹੋਰ ਵੀ ਬਣਾਉਣ ਜਾ ਰਹੇ ਆ ਤੇ ਜਿਹੜਾ ਤੁਸੀਂ ਬੱਕਰੀਆਂ ਦੀ ਗੱਲ ਕਹੀ ਆ ਉਹ ਚੈੱਕ ਕਰਾ ਲੈਂਦੇ ਆ ਵੀ ਉਹ ਕਿੰਨੀਆਂ ਨੇ ਕਿਹੜੀਆਂ ਹੈਗੀਆਂ ਇਹਦਾ ਦਿਨੇਸ਼ ਸ਼ਾਇਦ ਵਿੱਚ ਜਿਹੜਾ ਫਾਸਟਾ ਹੁੰਦਾ ਉਹਾਰੇ ਪਾਸੇ ਦੇ ਦੇਖ ਨੂੰ ਮਿਲਦਾ ਕਿ ਉੱਥੇ ਕਿੰਨੇ ਰੇ ਰਾਦੇ ਬੱਸਾਂ ਖੜੀਆਂ ਹੁੰਦੇ ਪਰ ਸਮਰਾਂਗ ਦੇ ਤੇ ਨਵਾਂ ਮੀਂਹ ਚਾਹਤਾ ਉੱਥੇ 11 ਕੋਣ ਤੇ ਰਿਕਨਾ ਫਸਟ ਸਟਾਪ ਤੇ ਬੱਸਾਂ ਦੇ ਪਿੱਛਾ ਕਿੰਨੇ ਆਉਂਦੇ ਆਨ ਦੇਖੋ ਇਹਦੇ ਵਿੱਚ ਇਹਦਾ ਜ਼ਿਆਦਾ ਸਮਾਂ ਨਗਰ ਕੌਂਸਲ ਨਾਲੋਂ ਰੋਡ ਵੇਜ਼ ਡਿਪਾਰਟਮੈਂਟ ਨਾਲ ਜ਼ਿਆਦਾ ਹੈ ਕਿਉਂਕਿ ਬੱਸ ਉਸ ਮੈਨਲੀ ਉਹਨਾਂ ਦੇ ਕੰਟਰੋਲ ਚ ਹੁੰਦੀਆਂ ਨੇ ਤੇ ਜਿਹੜਾ ਬੱਸਕਾ ਸੀਗਾ ਉਹ ਪਹਿਲਾਂ ਯੂਜ਼ ਹੋ ਰਿਹਾ ਸੀ ਪੂਰਾ ਹਨਾ ਚਿੱਤ ਇਹ ਹੁਣ ਜਦੋਂ ਤੋਂ ਬਾਈਪਾਸ ਬਣਿਆ ਤੇ ਉਹਦਾ ਥੋੜਾ ਜਿਹਾ ਬੱਸਾਂ بارੋ-ਬਾਰ ਨਿਕਲ ਰਹੀਆਂ ਨੇ ਤੇ ਅਸੀਂ ਉਹਦੇ ਨਾਲ ਵੀ ਰੋਡਵੇਜ਼ ਨਾਲ ਵੀ ਸੰਪਰਕ ਕਰਕੇ ਦੇਖਦੇ ਆ ਵੀ ਕੀ ਕਰ ਸਕਦੇ ਆ ਸਮਰਾਜ ਦਾ ਬੱਸ ਅਡਾ ਕਈ ਸਾਲ ਤੋਂ ਬੰਦ ਪਿਆ ਲੱਖਾਂ ਰੁਪਏ ਲੱਗੋ ਪਏ ਨੇ ਉਸ ਦੇ ਬਾਰੇ ਕੀ ਕਰਾਂਦਿਆਂ ਕਿ ਕੀ ਸਰਕਾਰ ਕਰੇ ਦੇਖੋ ਜੀ ਉਹ ਬਣਾਇਆ ਤਾਂ ਇਹ ਕਿ ਚਲਾਉਣ ਵਾਸਤੇ ਦੇਖੋ ਜੇ ਰੁਪਈਆ ਲੱਗੇ ਆ ਉਹਦੇ ਉੱਪਰ ਲੱਖਾਂ ਰੁਪਈਆ ਲੱਗਿਆ ਤਾਂ ਆਪਾਂ ਸਾਰੇ ਜਾਣਦੇ ਆ ਵੀ ਉਹਨੂੰ ਛਿੱਪੀ ਛਿੱਪੀ ਚਲਾਉਣਾ ਵੀ ਬਣਦਾ ਕਿਉਂਕਿ ਜਿੱਥੇ ਲੱਖਾਂ ਰੁਪਈਆ ਸੀ ਉਹਦੇ ਉੱਪਰ ਲਾਇਆ ਉੱਥੇ ਲੱਖਾਂ ਰੁਪਏ ਦੀ ਆਮਦਨ ਵੀ ਸਾਨੂੰ ਸਾਲ ਦੀ ਆਉਣੀ ਹੈ ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਣਾ ਤੇ ਇਹ ਸਿੱਤੂ ਚੱਤੀ ਚਲਾਉਣਾ ਬਣਦਾ ਪਰ ਜੋ ਹਾਲਾਤ ਬਣੇ ਤੁਸੀਂ ਸਾਰੇ ਜਾਣਦੇ ਹੋ ਉਥੇ ਅੱਜ ਇੰਨੀ ਮਾੜੀ ਹਾਲਤ ਆ ਉਥੇ 12 ਬਛੂ ਫਿਰਦੇ ਨੇ ਤੇ ਲੇਬਰ ਬੇਟੀ ਆ ਪਤਨੀ ਕਿਹਦੀ ਬੇਟੀ ਆ ਉਹ ਸਭ ਦੇਖ ਕੇ ਦੁੱਖ ਹੁੰਦਾ ਵੀ ਜਿੰਨਾ ਰੁਪਈਆ ਲਾਇਆ ਉਹਦੇ ਉੱਪਰ ਤਾਂ ਚਲਾਇਆ ਕਿਉਂ ਨਹੀਂ ਜੇ ਚਲਾਉਣਾ ਨਹੀਂ ਸੀਗਾ ਕਿੰਨਾ ਰੁਪਈਆ ਲਾਇਆ ਕਤੇ ਤੁਹਾਡਾ ਪਹੁੰਚ ਕਿੱਥੇ ਨਗਰਪਾਲਿਕਾ ਤੋਂ ਇਹਨਾਂ ਦਿਨ ਦੁਆਰਾ ਸ਼ੁਰੂ ਕਰਤਾ ਕੀ ਨਹੀਂ ਮੇਰੇ ਨਾਲ ਕੋਈ ਇਸ ਤਰ੍ਹਾਂ ਹੀ ਪਹੁੰਚਦਾ ਹੋਈ ਨਹੀਂ ਕਿ ਤਾਂ ਸਰਕਾਰ ਦੇ ਮੈਂ ਕਹਾ ਵੀ ਜੇ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਚਲਾਉਣ 'ਚ ਜੇ ਕੋਈ ਸਰਕਾਰੀ ਸਰਕਾਰ ਵੱਲੋਂ ਕੋਈ ਹੱਲਪ ਚਾਹੀਦੀ ਆ ਤਾਂ ਮੈਂ ਨਾਲ ਇਹਨਾਂ ਦੇ ਖਾਣਾ ਤਾਂ ਗੱਲ ਇਹ ਆ ਵੀ ਇਹਨੂੰ ਛਿੱਤੀ ਛਿੱਤੀ ਚਲਾਉਣਾ ਬਣਦਾ ਤਾਂ ਜੋ ਰੋਜ਼ਗਾਰ ਦੇ ਲਈ ਲੋਕਾਂ ਨੂੰ ਤੇ ਇੱਕ ਵਧੀਆ ਆਮਦਨ ਆਵੇ ਆਪਣੇ ਨਦਰਵਾਸ ਉਸ ਤੋਂ ਬਿਹਤਰ। ਉਹ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ